ਹਾਂਜੀ ਸੱਜਣੋ, ਅੱਜ ਗੱਲ ਤਰਨਤਾਰਨ ਦੀ ਜ਼ਿਮਨੀ ਚੋਣ ਦੀ। ਕੋਈ ਸ਼ੱਕ ਨਹੀਂ ਕਿ ਇਹ ਪੰਥਕ ਹਲਕਾ ਆ। ਇਸ ਪੰਥਕ ਹਲਕੇ ਨੇ ਕਾਂਗਰਸ ਦੀ ਕੁੱਟ ਸਭ ਤੋਂ ਵੱਧ ਖਾਧੀ ਹੈ। ਕਿਸਾਨੀ ਮੋਰਚੇ ਦੇ ਦੌਰਾਨ ਫੁੱਲ ਬਾਰੇ ਜੱਗ ਜਾਣਦਾ ਹੀ ਆ ਤੇ ਝਾੜੂ ਦੀ ਲੁੱਟ ਜਿਹੜੀ ਆ, ਉਹ ਇਸ ਪੰਥਕ ਹਲਕੇ ਤੋਂ ਲੁਕੀ ਨਹੀਂ ਗੀ। ਇਸ ਤੋਂ ਇਲਾਵਾ ਇਸ ਹਲਕੇ 'ਚ ਇੱਕ ਹੋਰ ਧਿਰ ਪੰਥਕ ਹੋਣ ਦਾ ਦਾਅਵਾ ਕਰਦੀ ਆ। ਉਹ ਪਰਿਵਾਰ ਜਿਹੜਾ ਸਾਰੀ ਉਮਰ ਕਾਂਗਰਸ ਦੇ ਨਾਲ ਰਿਹਾ, ਪਿਛਲੀ ਚੋਣ ਦੇ ਵਿੱਚ ਵੀ ਬੀਬੀ ਖਾਲੜਾ ਦੇ ਖਿਲਾਫ ਇਹਨੇ ਕਾਂਗਰਸ ਦਾ ਸਾਥ ਦਿੱਤਾ ਤੇ ਹੁਣ ਵੀ ਜੱਗ ਜਾਣਦਾ ਆ ਵੀ ਇਹ ਕੇਂਦਰੀ ਏਜੰਸੀਆਂ ਦੇ ਇਸ਼ਾਰੇ ਤੇ ਪੰਥ ਦੀ ਵੋਟ ਵਿੱਚ ਪਾੜਾ ਪਾਉਣ ਲਈ ਕੰਮ ਕਰਦਾ ਹੈ। ਆਪਣੇ ਸਾਥੀਆਂ ਨਾਲ ਇਹ ਕੀ ਸਲੂਕ ਕਰਦੇ ਨੇ, ਉਹ ਸਭ ਕੁਝ ਸੋਸ਼ਲ ਮੀਡੀਆ ਤੇ ਹਾਜ਼ਰ ਹੈ ਤੇ ਅਖਲਾਕੀ ਕਦਰਾਂ ਕੀਮਤਾਂ ਬਾਰੇ ਵੀ ਕੋਈ ਓਹਲਾ ਨਹੀਂ ਰਹਿ ਜਾਂਦਾ। ਸੋ ਇੱਕੋ ਇੱਕ ਪੰਥਕ ਧਿਰ shroamniakalidal ਸ਼੍ਰੋਮਣੀ ਕਮੇਟੀ ਨੇ ਧਰਮੀ ਫੌਜੀਆਂ ਨੂੰ ਸ਼ੁਰੂ ਤੋਂ ਲੈ ਕੇ ਹੁਣ ਤੱਕ ਸਾਂਭਿਆ ਆ ਤੇ ਇੱਕ ਧਰਮੀ ਫੌਜੀ ਪਰਿਵਾਰ ਨੂੰ ਇਸ ਵਾਰ ਟਿਕਟ ਦੇ ਕੇ ਸਨਮਾਨ ਦਿੱਤਾ ਆ। ਇਹ ਧਰਮੀ ਫੌਜੀ ਵੀ ਅਜੋਕੀ ਸਰਕਾਰ ਦੇ ਜ਼ੁਲਮਾਂ ਦਾ ਸ਼ਿਕਾਰ ਆ। ਸੋ ਪੰਥਕ ਹਲਕਾ ਆਪਦਾ ਫਰਜ਼ ਪਛਾਣੇਗਾ ਤੇ ਇਸ ਧਰਮੀ ਫੌਜੀ ਪਰਿਵਾਰ ਤੇ shroamniakalidal ਨੂੰ ਚੜ੍ਹਦੀ ਕਲਾ ਸਫਲਤਾ ਬਖਸ਼ੇਗਾ। shroamniakalidal ਜਿੰਦਾਬਾਦ।